ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਖੜੇ ਹਾਂ ਚੱਪੜਚਿੜੀ ਫਤਿਹ ਮਨਾਰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ ਸੀਗਾ, ਜਿਸ ਤੇ ਕਰੋੜਾਂ ਰੁਪਏ ਉਸ ਸਮੇਂ ਲਗਾਏ ਸੀਗੇ। ਅੱਜ ਇਹ ਜਿਹੜਾ ਹੈ, ਆ ਦੇਖੋ ਤੁਹਾਡੇ ਸਾਹਮਣੇ ਜਿੰਦਾ ਲੱਗਿਆ ਹੋਇਆ, ਬੰਦ ਪਿਆ। ਸੋ ਬਹੁਤ ਦੂਰ ਦੂਰ ਤੋਂ ਲੋਕ ਇਹਨੂੰ ਦੇਖਣ ਦੇ ਲਈ, ਬੱਚੇ ਛੋਟਿਆਂ ਨੂੰ ਸਕੂਲਾਂ ਚੋਂ ਦਿਖਾਉਣ ਦੇ ਲਈ, ਸਮੇਂ-ਸਮੇਂ ਸਿਰ ਸਕੂਲਾਂ ਚੋਂ ਵੀ ਅਧਿਆਪਕ ਇੱਥੇ ਬੱਚਿਆਂ ਦੇ ਜਿਹੜੇ ਕਾਫਲੇ ਆ ਉਹ ਲੈ ਕੇ ਆਉਂਦੇ ਰਹੇ ਆ। ਪਰ ਸਾਡੀ ਤਰਾਸਦੀ ਅੱਜ ਜਿੱਥੇ ਕਰੋੜਾਂ ਰੁਪਇਆ ਖਰਚ ਕੀਤਾ ਸੀਗਾ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਤੁਹਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੇ, ਅੱਜ ਉਹ ਬੰਦ ਪਿਆ। ਕਿਉਂ ਅੱਜ ਸਾਨੂੰ ਲੋੜ ਨਹੀਂ ਕਿ ਸਾਡੇ ਨੌਜਵਾਨ ਬੱਚੇ, ਸਾਡੇ ਛੋਟੇ ਬੱਚੇ ਉਹ ਸਿੱਖ ਇਤਿਹਾਸ ਨਾਲ ਜੁੜ ਸਕਣ? ਆ ਤੁਹਾਡੇ ਸਾਹਮਣੇ ਇੱਥੇ ਲਿਖ ਕੇ ਲਾਇਆ ਉਹਨਾਂ ਨੇ, ਮਾਲੀ, ਸਿਕਿਉਰਿਟੀ ਗਾਰਡ, ਐਕਸ ਸਰਵਿਸਮੈਨ, ਇਹਨਾਂ ਦੀ ਰਿਕੁਆਇਰਮੈਂਟ ਹੈ। ਔਰ ਇਹਨਾਂ ਨੂੰ ਅਸੀਂ ਹੁਣ ਫੋਨ ਕਰਦੇ ਹਾਂ, ਜਿਹੜਾ ਇਹ ਨੰਬਰ ਦਿੱਤਾ ਹੋਇਆ, ਇਹ ਨੰਬਰ ਹੈਗਾ ਪਚਾਨਵੇਂ ਜ਼ੀਰੋ ਇੱਕ ਛੇ ਦਸ ਚਾਰ ਨੌਂ ਪੰਜ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਡਮ, ਇਹ ਅੱਜ ਬੰਦ ਹੈ ਜੀ ਇਹ ਆਪਣਾ?
ਹਾਂਜੀ ਵੀਰ ਜੀ, ਬੁਰਜ ਬੰਦ ਹੈ।
ਕਾਹਤੋਂ ਬੰਦ ਕੀਤਾ ਹੋਇਆ ਜੀ ਇਹ ਆਪਣਾ ਫਤਿਹ ਮਨਾਰ?
ਇਹਦਾ ਨਾ ਠੇਕਾ ਚੇਂਜ ਹੋ ਰਿਹਾ, ਮਤਲਬ ਕਿ ਪਹਿਲਾਂ ਕਿਸੇ ਹੋਰ ਕੰਪਨੀ ਕੋਲ ਸੀ, ਕੰਪਨੀ ਚੇਂਜ ਹੋ ਰਹੀ ਹੈ, ਉਹਦੇ ਕਰਕੇ ਬੰਦ ਕੀਤਾ ਹੋਇਆ ਹੈ।
ਕਿੰਨੇ ਦਿਨਾਂ ਤੋਂ ਬੰਦ ਹੈ ਜੀ ਇਹ?
ਦੀਵਾਲੀ ਤੋਂ ਪਹਿਲਾਂ ਤੋਂ ਹੀ ਬੰਦ ਹੈ।
ਅੱਛਾ ਅੱਛਾ, ਤੇ ਹੁਣ ਖੁੱਲਣ ਦੀ ਕਦੋਂ ਤੱਕ ਉਮੀਦ ਹੈ ਜੀ? ਬੱਚਿਆਂ ਨੇ ਦੇਖਣ ਆਉਣਾ ਸੀਗਾ ਪ੍ਰੋਗਰਾਮ।
ਕੁਝ ਕਹਿ ਨਹੀਂ ਸਕਦੇ ਹੈਗੇ, ਲੱਗ ਜਾਏਗਾ ਟਾਈਮ ਤਾਂ ਹੁਣ।
ਕਿਹਦੇ ਅੰਡਰ ਹੈ ਜੀ ਹੁਣ ਇਹਨੂੰ ਕੌਣ ਦੇਖ ਰਿਹਾ, ਮਹਿਕਮਾ ਕਿਹੜਾ ਜੀ?
ਹੁਣ ਇਹ ਫਤਿਹ ਹੈਰੀਟੇਜ ਕੰਪਨੀ ਕੋਲ ਹੈ, ਜਿਨ੍ਹਾਂ ਦੇ ਅੰਡਰ ਮੈਂ ਵੀ ਜੌਬ ਕਰਦੀ ਸੀ।
ਫਤਿਹ ਹੈ
ਮੈਂ ਵੀ ਹੁਣ ਘਰੇ ਹੀ ਆ ਮਤਲਬ ਕਿ।
ਅੱਛਾ, ਤੁਸੀਂ ਵੀ ਛੱਡਤਾ, ਕੰਟਰੈਕਟ ਤੇ ਸੀਗੇ ਜੀ?
ਅਸੀਂ ਕੰਟਰੈਕਟ ਤੇ ਸੀ ਨਾ, ਕੰਪਨੀ ਚੇਂਜ ਹੋ ਰਹੀ ਨੇ, ਇਸ ਕਰਕੇ ਹੁਣ ਅਸੀਂ ਵੀ ਘਰੇ, ਅਸੀਂ ਹੁਣ ਵੇਟ ਹੀ ਕਰ ਰਹੇ ਆ ਵੀ ਕਿੱਦਣ ਖੁੱਲੇਗਾ ਗੇਟ।
ਆ
ਆਹੋ, ਮੇਰਾ ਹੀ ਨੰਬਰ ਹੈ ਨਾ, ਮਤਲਬ ਇੱਥੇ ਜੌਬ ਕਰਦੀ ਆ ਨਾ, ਹੁਣ ਮੈਂ ਵੇਟ ਹੀ ਕਰਦੀ ਪਈ ਕਿ ਕੱਲ ਪਰਸੋਂ ਤੱਕ ਪਤਾ ਲੱਗ ਜੇ ਸ਼ਾਇਦ।
ਆ ਨੰਬਰ ਲਿਖਿਆ ਹੋਇਆ ਤੁਹਾਡਾ। ਠੀਕ ਹੈ ਮੈਮ, thank you.
Okay.
ਆ ਲੋ ਜੀ, ਇਹ ਕਹਿ ਰਹੀ ਹੈ ਮੈਡਮ ਕਿ ਦੀਵਾਲੀ ਤੋਂ ਪਹਿਲਾਂ ਦਾ ਬੰਦ ਹੈ, ਇਹ ਨਹੀਂ ਪਤਾ ਇਹਨੇ ਕਦੋਂ ਖੁੱਲਣਾ। ਸੋ ਇੱਕ ਪਾਸੇ ਗਮਾਡਾ, ਕਿਉਂਕਿ ਗਮਾਡਾ ਵੱਲੋਂ ਬਣਾਇਆ ਗਿਆ ਸੀਗਾ, ਚੱਪੜਚਿੜੀ ਦੇ ਜਿਹੜੀ ਪੰਚਾਇਤ ਉਹਨੇ ਜ਼ਮੀਨ ਦਿੱਤੀ ਸੀਗੀ, ਔਰ ਗਮਾਡਾ ਤਿੰਨ ਸੌ ਕਰੋੜ, ਪੰਜ ਸੌ ਕਰੋੜ, ਅੱਠ ਸੌ ਕਰੋੜ, ਡੇਲੀ ਖਬਰਾਂ ਲੱਗ ਰਹੀਆਂ ਕਿ ਇੰਨੇ ਪੈਸੇ ਗਮਾਡਾ ਨੇ ਪਲਾਟ ਵੇਚ ਕੇ, ਸਾਈਡਾਂ ਵੇਚ ਕੇ ਕਮਾਏ, ਪਰ ਇੱਕ ਰੁਪਈਆ ਵੀ ਗਮਾਡਾ ਸਾਡੇ ਇਸ ਇਲਾਕੇ ਦੇ ਵਿੱਚ ਜਿੱਥੋਂ ਕਰੋੜਾਂ ਰੁਪਈਏ ਕਮਾ ਰਿਹਾ ਨਹੀਂ ਲਗਾਇਆ ਜਾ ਰਿਹਾ। ਮੈਂ ਅੱਜ ਪ੍ਰਸ਼ਾਸਨ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਂ ਨੂੰ ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਖਾਸ ਕਰ, ਤੁਸੀਂ ਕੁਝ ਬਣਾਉਣ ਜੋਗੇ ਨਹੀਂ ਤਾਂ ਜਿਹੜੀਆਂ ਵਿਰਾਸਤੀ ਚੀਜ਼ਾਂ ਬਣੀਆਂ ਕਮ ਸੇ ਕਮ ਇਹਨਾਂ ਦੀ ਸੰਭਾਲੇ ਕਰ ਲਓ, ਤੁਹਾਡਾ ਧੰਨਵਾਦ ਹੋਊਗਾ। ਤੁਹਾਡੇ ਸਾਹਮਣੇ ਸੜਕਾਂ ਦਾ ਹਾਲ ਇੱਧਰ ਦੇਖ ਲਓ, ਆਹ ਪਾਰਕ ਦਾ ਹਾਲ ਤੁਹਾਡੇ ਸਾਹਮਣੇ ਆ, ਦੇਖੋ ਪਾਰਕ ਕਿੰਨਾ ਗੰਦਾ ਪਿਆ, ਫਤਿਹ ਮਨਾਰ ਦੇ ਸਾਹਮਣੇ ਦਾ ਹਾਲ ਹੈ, ਆਹ ਦੇਖੋ ਘਾਹ ਕਿੱਦਾਂ ਉੱਗ ਗਿਆ, ਕੀ ਹਾਲਾਤ ਬਣ ਗਏ। ਸੋ ਇਸ ਕਰਕੇ ਸਾਡੀ ਬੇਨਤੀ ਹੈ ਸਰਕਾਰ ਨੂੰ ਕਿ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਤੁਸੀਂ ਤੁਹਾਤੋਂ ਆਸ ਤਾਂ ਕੋਈ ਨਹੀਂ ਪੰਜਾਬੀਆਂ ਨੂੰ ਕਿ ਤੁਸੀਂ ਕੁਝ ਬਣਾਓਗੇ, ਕੁਝ ਕਰੋਗੇ। ਤੇ ਜੇ ਕੁਝ ਬਣਾ ਗਿਆ ਕੋਈ, ਸਰਕਾਰਾਂ ਚੀਜ਼ ਬਣਾ ਗਈਆਂ, ਕਮ ਸੇ ਕਮ ਉਹਨਾਂ ਦੀ ਸਾਂਭ ਸੰਭਾਲ ਤਾਂ ਕਰ ਲਓ। ਸੋ ਇਸ ਕਰਕੇ ਸਰਕਾਰ ਨੂੰ ਬੇਨਤੀ, ਲਿਖਤੀ ਪੱਤਰ ਵੀ ਭੇਜਾਂਗੇ, ਔਰ ਇਹ ਫਤਿਹ ਮਨਾਰ ਦੀ ਜਿਹੜੀ ਤਰਸਯੋਗ ਹਾਲਤ ਹੁੰਦੀ ਜਾ ਰਹੀ ਹੈ, ਇਸ ਦੇ ਲਈ ਸਰਕਾਰ ਸੁਹਿਰਦ ਨਹੀਂ। ਜੇ ਸਰਕਾਰ ਨੇ ਨਾ ਸਾਂਭਿਆ ਤਾਂ ਸਾਨੂੰ ਸੰਭਾਲ ਦਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਭਾਲ ਦਿਓ, ਇਸ ਤੇ ਇਹੀ ਬੇਨਤੀ ਕਰਦੇ ਹਾਂ। ਦੇਖੋ, ਇਹ ਦੱਸ ਰਹੇ ਆ, ਨਾਲ ਪਿੰਡ ਵਾਲੇ ਖੜੇ ਆ, ਆ ਚੱਪੜਚਿੜੀ ਵਾਲੇ ਖੜੇ ਆ, ਕੈਲੋਂ ਵਾਲੇ ਖੜੇ ਆ, ਕਹਿੰਦੇ ਵੀ ਰੋਜ਼ ਸੰਗਤ ਜਿਹੜੇ ਇੱਥੇ ਫਤਿਹ ਮਨਾਰ ਦੇਖਣ ਆਉਂਦੀ ਹੈ ਉਹ ਵਾਪਸ ਜਾ ਰਹੀ ਹੈ ਡੇਲੀ। ਤੁਸੀਂ ਵੀ ਫਤਿਹ ਮਨਾਰ ਦੇਖਣਾ ਹੈ? ਦੇਖਣਾ ਹੈ?
ਉਹੀ ਉਹੀ ਬ੍ਰਦਰ, ਉਹੀ ਪਿੰਡ ਵਾਲੇ ਇਕੱਠੇ ਹੋਏ ਵੇ ਆ, ਇਹੀ ਕਰ ਰਹੇ ਆ।
ਉਹੀ ਗੱਲ ਆ, ਦੇਖੋ
ਦੇਖੋ, ਇੰਨੀ ਵਧੀਆ ਚੀਜ਼ ਬਣਾਈ, ਬੰਦ ਕਰਤੇ ਇਹਨਾਂ ਨੇ।
ਇਹਨਾਂ ਨੇ ਬੰਦ ਕਰ ਦਿਆ ਨਾ ਆਹ।
ਵੀ ਪਬਲਿਕ ਪਰੇਸ਼ਾਨ ਹੁੰਦੀ ਹੈ ਦੇਖਣ ਵਾਸਤੇ ਆਉਂਦੇ।
ਤੁਸੀਂ ਕਿੱਥੋਂ ਆਏ ਆ? ਕਿੰਨੀ ਦੂਰ ਤੋਂ ਆਏ ਆ? ਚੰਡੀਗੜ੍ਹ ਤੋਂ ਆਏ ਹੋ, ਪੰਦਰਾਂ ਸੈਕਟਰ ਤੋਂ ਆਏ ਇਹ। ਆਹ ਦੇਖੋ, ਪੰਦਰਾਂ ਸੈਕਟਰ ਤੋਂ ਭਾਈ ਸਾਹਿਬ ਆਏ ਆ ਆਪਣੇ ਪਰਿਵਾਰ ਨੂੰ ਲੈ ਕੇ। ਅੱਜ ਤਰਾਸਦੀ ਹੈ ਕਿ ਇਹ ਬੰਦ ਪਿਆ।
ਖੋਲ ਕਿਉਂ ਨਹੀਂ ਰਹੇ? ਉਹੀ ਤੇ ਗੱਲ ਹੋਈ, ਕਾ ਵੱਲੋਂ ਟੈਂਡਰ ਨਹੀਂ ਹੋ ਰਿਹਾ।
ਉਹ ਉਹ ਕਹਿੰਦੇ ਟੈਂਡਰ ਨਹੀਂ ਹੋਇਆ ਜੀ, ਨਵਾਂ ਟੈਂਡਰ ਹੋਊਗਾ ਫੇਰ ਕਹਿੰਦੇ ਵੀ।
ਅਸੀਂ ਤਾਂ ਪ੍ਰਧਾਨ ਜੀ ਨੂੰ ਬੁਲਾਇਆ।
ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਐਮਐਲਏ ਸਾਹਿਬ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।